Sat Sri akal ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ talkpunjabi ਉੱਤੇ। ਸੋ ਗੱਲਬਾਤ ਦੋਸਤੋ ਅੱਜ ਦੀ ਬਹੁਤ ਹੀ ਗੰਭੀਰ ਹੈ, ਬੜੀ ਦਿਲਚਸਪ ਹੈ ਤੇ ਗੁਪਤ ਜਾਣਕਾਰੀ ਹੈ। ਸੋ ਗੱਲ ਕਰਾਂਗੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲਿਆਂ ਨੂੰ ਜਦੋਂ ਅਗਵਾ ਕਰਨ ਦਾ ਪਲਾਨ ਬਣਾਇਆ ਗਿਆ ਔਰ ਇਹ ਪਲਾਨ ਕਿਹਨੇ ਬਣਾਇਆ ਤੇ ਹੋਰ ਹੀ ਬੜੀਆਂ ਦਿਲਚਸਪ ਗੱਲਾਂ ਤੁਹਾਨੂੰ ਇਸ ਵੀਡੀਓ ਵਿੱਚ ਜਾਣਨ ਲਈ ਮਿਲਣਗੀਆਂ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਨੂੰ ਸੁਣਨਾ ਔਰ ਚੈਨਲ ਜਿਨ੍ਹਾਂ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਦੋਸਤੋ, ਜਦੋਂ ਉੱਨੀ ਸੌ ਬਿਆਸੀ ਖਤਮ ਹੁੰਦੇ ਹੁੰਦੇ ਪੰਜਾਬ ਦੇ ਹਾਲਾਤ ਬੇਕਾਬੂ ਹੋਣ ਲੱਗੇ ਤਾਂ ਖੁਫੀਆ ਏਜੰਸੀ ਰਾਅ ਦੇ ਸਾਬਕਾ ਮੁਖੀ ਰਾਮਨਾਥ ਕਾਬ ਨੇ ਸੰਤ ਜਰਨੈਲ ਸਿੰਘ ਜੀ ਭਿੰਡਰਾਂਵਾਲਿਆਂ ਨੂੰ ਹੈਲੀਕਾਪਟਰ ਆਪਰੇਸ਼ਨ ਦੇ ਜ਼ਰੀਏ ਪਹਿਲਾਂ ਚੌਂਕ ਮਹਿਤਾ ਗੁਰਦੁਆਰੇ ਤੇ ਫੇਰ ਹਰਿਮੰਦਰ ਸਾਹਿਬ ਤੋਂ ਕਿਡਨੈਪ ਕਰਵਾਉਣ ਬਾਰੇ ਸੋਚਣਾ ਸ਼ੁਰੂ ਕਰਤਾ ਸੀ। ਇਸ ਵਿਚਕਾਰ ਕਾਬ ਨੇ ਬ੍ਰਿਟਿਸ਼ ਹਾਈ ਕਮਿਸ਼ਨ ਵਿੱਚ ਕੰਮ ਕਰ ਰਹੇ ਬ੍ਰਿਟਿਸ਼ ਖੁਫੀਆ ਏਜੰਸੀ ਐਮ ਆਈ ਸਿਕਸ ਦੇ ਦੋ ਜਾਸੂਸਾਂ ਨਾਲ ਮੁਲਾਕਾਤ ਵੀ ਕੀਤੀ ਸੀਗੀ। ਤਾਂ ਰਾਅ ਦੇ ਸਾਬਕਾ ਵਧੀਕ secretary B Raman Kaab boys of raw ਦੇ ਵਿੱਚ ਲਿਖਦਾ ਕਿ ਦਸੰਬਰ ਉੱਨੀ ਸੌ ਤਿਰਾਸੀ 'ਚ ਬ੍ਰਿਟਿਸ਼ ਖੁਫੀਆ ਏਜੰਸੀ ਐਮ ਆਈ ਸਿਕਸ ਦੇ ਦੋ ਜਾਸੂਸਾਂ ਨੇ ਹਰਿਮੰਦਰ ਸਾਹਿਬ ਦਾ ਮੁਆਇਨਾ ਕੀਤਾ ਸੀ ਤੇ ਇਹਨਾਂ ਵਿੱਚੋਂ ਘੱਟ ਤੋਂ ਘੱਟ ਇੱਕ ਉਹੀ ਸ਼ਖਸ ਸੀ ਜਿਹਦੇ ਨਾਲ ਕਾਬ ਨੇ ਮੁਲਾਕਾਤ ਕੀਤੀ ਸੀ। ਛੇ ਜੂਨ ਉੱਨੀ ਸੌ ਚੁਰਾਸੀ ਨੂੰ ਫੌਜ ਨੇ ਦਮਦਮੀ ਟਕਸਾਲ ਦੇ ਤਤਕਾਲੀ ਮੁਖੀ ਸੰਤ ਭਿੰਡਰਾਂਵਾਲਿਆਂ ਤੇ ਉਹਨਾਂ ਦੇ ਹਥਿਆਰਬੰਦ ਸਮਰਥਕਾਂ ਨੂੰ ਦਰਬਾਰ ਸਾਹਿਬ ਕੰਪਲੈਕਸ ਵਿੱਚੋਂ ਬਾਹਰ ਕੱਢਣ ਦੇ ਨਾਂ ਉੱਤੇ ਫੌਜੀ ਕਾਰਵਾਈ ਕੀਤੀ ਸੀ। ਤਾਂ ਦੋਸਤੋ, ਇਸ ਮੁਆਇਨੇ ਦੀ ਅਸਲੀ ਵਜ੍ਹਾ ਉਦੋਂ ਸਪਸ਼ਟ ਹੋਈ ਜਦੋਂ ਇੱਕ ਬ੍ਰਿਟਿਸ਼ ਖੋਜਕਰਤਾ ਤੇ ਪੱਤਰਕਾਰ ਫਿਲ ਮਿਲਰ ਇਹਨੇ ਬ੍ਰਿਟਿਸ਼ ਆਰਕਾਈਵਜ਼ ਨਾਲ ਬ੍ਰਿਟੇਨ ਦੀ ਕਮਾਂਡੋ ਫੋਰਸ ਐਸ ਏ ਐਸ ਦੀ ਸ਼੍ਰੀਲੰਕਾ ਵਿੱਚ ਭੂਮਿਕਾ ਬਾਰੇ ਜਾਣਕਾਰੀ ਲੈਣ ਦੀ ਕੋਸ਼ਿਸ਼ ਕੀਤੀ ਸੀਗੀ। ਉਦੋਂ ਉਹਨਾਂ ਨੂੰ ਉੱਥੇ ਕੁਝ ਪੱਤਰ ਮਿਲੇ ਜਿਹਦੇ ਨਾਲ ਇਹ ਪਤਾ ਲੱਗਦਾ ਸੀ ਕਿ ਭਾਰਤ ਦੇ ਕਮਾਂਡੋ ਆਪਰੇਸ਼ਨ ਦੀ ਯੋਜਨਾ ਵਿੱਚ ਬ੍ਰਿਟੇਨ ਦੀ ਸਹਾਇਤਾ ਲਈ ਗਈ ਸੀ। ਤੀਹ ਸਾਲ ਦੇ ਬਾਅਦ ਇਹਨਾਂ ਪੱਤਰਾਂ ਦੀ ਡੀਕਲਾਸੀਫਾਈ ਯਾਨੀ ਕਿ ਜਨਤਕ ਹੋਣ ਤੋਂ ਮਗਰੋਂ ਪਤਾ ਲੱਗਿਆ ਕਿ ਪ੍ਰਧਾਨ ਮੰਤਰੀ ਮਾਰਗਰੇਟ ਥੈਚਰ ਐਮ ਆਈ ਸਿਕਸ ਦੇ ਪ੍ਰਮੁੱਖ ਜਰੀਏ ਕਾਬ ਦੀ ਭੇਜੀ ਗਈ ਬੇਨਤੀ ਨੂੰ ਮੰਨ ਗਈ ਸੀ। ਇਸ ਤਹਿਤ ਬ੍ਰਿਟੇਨ ਦੀ ਐਲੀਟ ਕਮਾਂਡੋ ਫੋਰਸ ਦੇ ਇੱਕ ਅਫਸਰ ਨੂੰ ਫਿਰ ਦਿੱਲੀ ਭੇਜਿਆ ਗਿਆ। ਉਸ ਬ੍ਰਿਟਿਸ਼ ਅਫਸਰ ਤੋਂ ਭਾਰਤ ਨੇ ਸਲਾਹ ਲਈ ਕਿ ਇਸ ਤਰ੍ਹਾਂ ਹਰਿਮੰਦਰ ਸਾਹਿਬ ਤੋਂ ਹਥਿਆਰਬੰਦ ਸਿੱਖ ਨੌਜਵਾਨਾਂ ਨੂੰ ਬਾਹਰ ਕੱਢਿਆ ਜਾਵੇ, ਵੀ ਕਿਵੇਂ ਕੱਢਿਆ ਜਾਵੇ। ਤਾਂ ਫਿਲ ਮਿਲਰ ਨੇ ਤੇਰਾਂ ਜਨਵਰੀ ਦੋ ਹਜ਼ਾਰ ਚੌਦਾਂ ਨੂੰ ਪ੍ਰਕਾਸ਼ਿਤ ਇੱਕ ਬਲੌਗ Revealed S A S adviser Amritsar raid. ਇਹਦੇ ਵਿੱਚ ਇਹਦੀ ਜਾਣਕਾਰੀ ਦਿੰਦੇ ਹੋਏ ਉਦੋਂ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੀ ਆਲੋਚਨਾ ਕੀਤੀ ਸੀ ਕਿ ਇੱਕ ਪਾਸੇ ਤਾਂ ਉਹ ਸ਼੍ਰੀਲੰਕਾ 'ਚ ਖੁਫੀਆ ਏਜੰਸੀ ਦੇ ਦਖਲ ਦੇ ਸਖਤ ਖਿਲਾਫ ਸੀ, ਦੂਜੇ ਪਾਸੇ ਹਰਮੰਦਰ ਸਾਹਿਬ ਦੇ ਆਪਰੇਸ਼ਨ ਵਿੱਚ ਉਹਨੂੰ ਉਹਨਾਂ ਦੀ ਮਦਦ ਲੈਣ ਤੋਂ ਕੋਈ ਗੁਰੇਜ਼ ਨਹੀਂ ਸੀ। ਹਾਂਜੀ, ਤਾਂ ਬ੍ਰਿਟਿਸ਼ ਸੰਸਦ ਦੇ ਵਿੱਚ ਹੰਗਾਮਾ ਹੋਣ ਤੇ ਜਨਵਰੀ ਦੋ ਹਜ਼ਾਰ ਚੌਦਾਂ 'ਚ ਪ੍ਰਧਾਨ ਮੰਤਰੀ ਡੇਵਿਡ ਕੈਮਰੂਨ ਨੇ ਇਹਦੀ ਜਾਂਚ ਦੇ ਹੁਕਮ ਦੇ ਦਿੱਤੇ। ਜਾਂਚ ਤੋਂ ਬਾਅਦ ਬ੍ਰਿਟੇਨ ਦੇ ਵਿਦੇਸ਼ ਮੰਤਰੀ ਵਿਲੀਅਮ ਹੇਗ ਨੇ ਇਹ ਵੀ ਸਵੀਕਾਰ ਕਰਿਆ ਸੀ ਕਿ ਐਸ ਏ ਐਸ ਅਧਿਕਾਰੀ ਨੇ ਅੱਠ ਫਰਵਰੀ ਤੋਂ ਚੌਦਾਂ ਫਰਵਰੀ ਉੱਨੀ ਸੌ ਚੁਰਾਸੀ ਦੇ ਵਿਚਕਾਰ ਭਾਰਤ ਦੀ ਯਾਤਰਾ ਕੀਤੀ ਸੀ ਤੇ ਭਾਰਤ ਦੀ ਸਪੈਸ਼ਲ ਫਰੰਟੀਅਰ ਫੋਰਸ ਦੇ ਕੁਝ ਅਧਿਕਾਰੀਆਂ ਨਾਲ ਹਰਮੰਦਰ ਸਾਹਿਬ ਦਾ ਦੌਰਾ ਵੀ ਕੀਤਾ ਸੀ। ਤਾਂ ਤਾਂ ਉਹਨਾਂ ਦੀ ਇਹ ਵੀ ਸਲਾਹ ਸੀ ਕਿ ਸਿੱਖ ਨੌਜਵਾਨਾਂ ਨੂੰ ਬਾਹਰ ਲੈ ਕੇ ਜਾਣ ਲਈ ਹੈਲੀਕਾਪਟਰ ਨਾਲ ਸੁਰੱਖਿਆ ਦਸਤਿਆਂ ਨੂੰ ਹਰਮੰਦਰ ਸਾਹਿਬ ਕੰਪਲੈਕਸ ਵਿੱਚ ਭੇਜਿਆ ਜਾਵੇ ਤਾਂ ਕਿ ਘੱਟ ਤੋਂ ਘੱਟ ਨੁਕਸਾਨ ਹੋਵੇ। ਤੇ ਬ੍ਰਿਟਿਸ਼ ਖੁਫੀਆ ਅਧਿਕਾਰੀ ਦੀ ਸਲਾਹ ਸੀ ਕਿ ਸੈਨਿਕ ਆਪਰੇਸ਼ਨ ਨੂੰ ਆਖਰੀ ਵਿਕਲਪ ਦੇ ਤੌਰ ਤੇ ਰੱਖਿਆ ਜਾਵੇ, ਵੀ ਜਦੋਂ ਕਹਿੰਦੇ ਵੀ ਪਾਣੀ ਸਿਰ ਤੋਂ ਲੰਘ ਗਿਆ ਉਦੋਂ ਹੀ ਜਿਹੜਾ ਇਹ ਆਪਰੇਸ਼ਨ ਕੀਤਾ ਜਾਵੇ, ਸੈਨਿਕ ਆਪਰੇਸ਼ਨ। ਤਾਂ ਦੋਸਤੋ, ਹੁਣ ਬ੍ਰਿਟਿਸ਼ ਸੰਸਦ ਵਿੱਚ ਇਸ ਵਿਸ਼ੇ ਤੇ ਚਰਚਾ ਹੋਈ ਤੇ ਚਰਚਾ ਤੇ ਧਿਆਨ ਦਿੰਦੇ ਹੋਏ ਇੰਡੀਆ ਟੂਡੇ ਦੇ ਸੀਨੀਅਰ ਪੱਤਰਕਾਰ ਸੰਦੀਪ ਓਨੀਥਨ, ਇਹਨੇ ਮੈਗਜ਼ੀਨ ਦੇ ਇਕੱਤੀ ਜਨਵਰੀ ਦੋ ਹਜ਼ਾਰ ਚੌਦਾਂ ਦੇ ਅੰਕ 'ਚ ਸਨੈਚ ਐਂਡ ਗ੍ਰੈਬ ਇਸ ਨਾਂ ਦਾ ਇੱਕ ਲੇਖ ਲਿਖਿਆ ਸੀ, ਜਿਹਦੇ ਵਿੱਚ ਉਹਨੇ ਦੱਸਿਆ ਸੀ ਕਿ ਇਸ ਖੁਫੀਆ ਆਪਰੇਸ਼ਨ ਨੂੰ ਆਪਰੇਸ਼ਨ ਸਨਡਾਊਨ ਦਾ ਨਾਂ ਦਿੱਤਾ ਗਿਆ। ਤਾਂ ਇਸ ਲੇਖ ਮਾ ਲਿਖਿਆ ਗਿਆ ਤਾਂ ਉਹ ਕਹਿੰਦਾ ਕਿ ਯੋਜਨਾ ਸੀ ਕਿ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਉਹਨਾਂ ਦੇ ਗੁਰੂ ਨਾਨਕ ਨਿਵਾਸ ਟਿਕਾਣੇ ਤੋਂ ਫੜ ਕੇ ਹੈਲੀਕਾਪਟਰ ਜ਼ਰੀਏ ਬਾਹਰ ਲੈ ਕੇ ਜਾਇਆ ਜਾਏ। ਤਾਂ ਇਸ ਪਲਾਨ ਨੂੰ ਇੰਦਰਾ ਗਾਂਧੀ ਦੇ ਸੀਨੀਅਰ ਸਲਾਹਕਾਰ ਰਾਮਨਾਥ ਕਾਬ ਦੀ ਮੌਜੂਦਗੀ 'ਚ ਉਹਨਾਂ ਦੇ ਇੱਕ ਅਕਬਰ ਰੋਡ ਨਿਵਾਸ ਦੇ ਸਾਹਮਣੇ ਰੱਖਿਆ ਗਿਆ ਸੀ। ਪਰ ਇੰਦਰਾ ਗਾਂਧੀ ਨੇ ਇਸ ਯੋਜਨਾ ਨੂੰ ਇਹ ਕਹਿ ਕੇ ਮਨਾ ਕਰਤਾ ਕਿ ਇਹਦੇ ਵਿੱਚ ਕਈ ਲੋਕ ਮਾਰੇ ਜਾ ਸਕਦੇ ਆ। ਇਹ ਪਹਿਲਾ ਮੌਕਾ ਨਹੀਂ ਸੀ ਜਦੋਂ ਸੁਰੱਖਿਆ ਏਜੰਸੀਆਂ ਨੇ ਭਿੰਡਰਾਂ ਵਾਲਿਆਂ ਨੂੰ ਉਹਨਾਂ ਦੇ ਟਿਕਾਣੇ ਤੋਂ ਫੜਨ ਦੀ ਯੋਜਨਾ ਬਣਾਈ ਸੀ। ਕਾਬ ਨੇ ਉਸ ਸਮੇਂ ਤੋਂ ਹੀ ਸੰਤ ਭਿੰਡਰਾਂ ਵਾਲਿਆਂ ਉੱਤੇ ਨਜ਼ਰ ਰੱਖੀ ਹੋਈ ਸੀ ਜਦੋਂ ਉਹ ਚੌਕ ਮਹਿਤਾ 'ਚ ਰਹਿੰਦੇ ਹੁੰਦੇ ਸੀ ਤੇ ਬਾਅਦ ਵਿੱਚ ਉੱਨੀ ਜੁਲਾਈ ਉੱਨੀ ਸੌ ਬਿਆਸੀ ਨੂੰ ਗੁਰੂ ਨਾਨਕ ਨਿਵਾਸ ਵਿੱਚੋਂ ਸ਼ਿਫਟ ਹੋ ਗਏ ਸੀਗੇ। ਹੁਣ ਜ਼ਿੰਮੇਵਾਰੀ ਕਿਹਨੂੰ ਸੌਂਪੀ ਗਈ? ਰਾਹ ਦੇ ਵਿੱਚ ਖਾਸ ਸੈਕਟਰੀ ਦੇ ਅਹੁਦੇ ਤੇ ਕੰਮ ਕਰ ਚੁੱਕੇ ਵਿਦੇਸ਼ ਮੰਤਰੀ ਸਰਬਣ ਸਿੰਘ ਦੇ ਜਵਾਈ ਜੀ ਬੀ ਐਸ ਸਿੱਧੂ ਦੀ ਇੱਕ ਕਿਤਾਬ ਆਈ ਹੈ, ਦਾ ਖਾਲਿਸਤਾਨ ਕੌਂਸਪਾਇਰੇਸੀ, ਜਿਹਦੇ ਵਿੱਚ ਇਹਨੇ ਫਿਰ ਇਸ ਯੋਜਨਾ ਉੱਤੇ ਰੋਸ਼ਨੀ ਪਾਈ ਹੈ। ਤੁਸੀਂ ਪੜ੍ਹ ਸਕਦੇ ਹੋ, ਜੀ ਬੀ ਸਿੱਧੂ ਦੀ ਇਹ ਕਿਤਾਬ। ਤਾਂ ਉਸ ਜ਼ਮਾਨੇ 'ਚ ਉੱਨੀ ਸੌ ਇਕਵੰਜਾ ਬੈਚ ਦੇ ਆਂਧਰਾ ਪ੍ਰਦੇਸ਼ ਕਾਡਰ ਦੇ ਰਾਮ ਟੇਕ ਚੰਦ ਨਾਗਰਾਨੀ ਡੀ ਜੀ ਐਸ ਯਾਨੀ ਕਿ ਡਾਇਰੈਕਟਰ ਜਨਰਲ ਸਿਕਿਉਰਿਟੀ ਹੋਇਆ ਕਰਦੇ ਸੀਗੇ।
ਰਾਅ ਦੀ ਇੱਕ ਕਮਾਂਡੋ ਯੂਨਿਟ ਹੁੰਦੀ ਸੀ ਐਸ ਐਫ ਐਫ, ਜਿਹਦੇ ਵਿੱਚ ਸੈਨਾ, ਸੀਮਾ ਸੁਰੱਖਿਆ ਬਲ ਅਤੇ ਕੇਂਦਰੀ ਰਿਜ਼ਰਵ ਪੁਲਿਸ ਬਲ ਤੋਂ ਲਏ ਗਏ ਡੇਢ ਸੌ ਚੋਣਵੇਂ ਜਵਾਨ ਹੁੰਦੇ ਸੀਗੇ ਔਰ ਇਸ ਯੂਨਿਟ ਦੇ ਕੋਲ ਆਪਣੇ ਦੋ ਐਮ ਆਈ ਹੈਲੀਕਾਪਟਰ ਸਨ। ਇਹਦੇ ਇਲਾਵਾ ਉਹ ਜ਼ਰੂਰਤ ਪੈਣ ਤੇ ਏਵੀਏਸ਼ਨ ਰਿਸਰਚ ਸੈਂਟਰ ਦੇ ਜਹਾਜ਼ਾਂ ਦੀ ਵੀ ਵਰਤੋਂ ਕਰ ਸਕਦੇ ਸੀਗੇ। ਤਾਂ ਉੱਨੀ ਸੌ ਅਠਾਈ 'ਚ ਪੈਦਾ ਹੋਏ ਰਾਮ ਨਾਗਰਾਨੀ ਅਜੇ ਵੀ ਦਿੱਲੀ 'ਚ ਰਹਿੰਦੇ ਆ। ਸਿਹਤ ਖਰਾਬ ਦੇ ਕਾਰਨ ਹੁਣ ਉਹ ਗੱਲ ਕਰਨ ਦੇ ਹਾਲਾਤ 'ਚ ਨਹੀਂ ਹੈ। ਜੀ ਬੀ ਸਿੱਧੂ ਨੇ ਦੋ ਸਾਲ ਪਹਿਲਾਂ ਆਪਣੀ ਕਿਤਾਬ ਦੇ ਸਿਲਸਿਲੇ 'ਚ ਉਹਦੇ ਨਾਲ ਕਈ ਵਾਰ ਗੱਲ ਕੀਤੀ ਸੀਗੀ। ਹੁਣ ਜੀ ਬੀ ਐਸ ਸਿੱਧੂ ਦੱਸਦਾ, ਉਹ ਕਹਿੰਦਾ ਨਾਗਰਾਨੀ ਨੇ ਮੈਨੂੰ ਦੱਸਿਆ ਸੀ ਕਿ ਦਸੰਬਰ ਉੱਨੀ ਸੌ ਤਰਾਸੀ ਦੇ ਅੰਤ 'ਚ ਕਾਬ ਨੇ ਮੈਨੂੰ ਆਪਣੇ ਦਫ਼ਤਰ 'ਚ ਬੁਲਾ ਕੇ ਭਿੰਡਰਾਂਵਾਲੇ ਨੂੰ ਅਗਵਾ ਕਰਨ ਲਈ ਐਸ ਐਫ ਐਫ ਦੇ ਹੈਲੀਕਾਪਟਰਾਂ ਨੂੰ ਆਪਰੇਸ਼ਨ ਦੀ ਜ਼ਿੰਮੇਵਾਰੀ ਸੌਂਪੀ ਸੀ। ਹੁਣ ਭਿੰਡਰਾਂਵਾਲੇ ਨੂੰ ਅਗਵਾ ਹਰਿਮੰਦਰ ਸਾਹਿਬ ਦੀ ਲੰਗਰ ਦੀ ਛੱਤ ਤੋਂ ਕੀਤਾ ਜਾਣਾ ਸੀ, ਜਿੱਥੇ ਉਹ ਰੋਜ਼ ਸ਼ਾਮ ਨੂੰ ਆਪਣਾ ਸੰਦੇਸ਼ ਦਿੰਦੇ ਹੁੰਦੇ ਸੀਗੇ। ਤਾਂ ਇਸ ਲਈ ਦੋ ਐਮ ਆਈ ਹੈਲੀਕਾਪਟਰਾਂ ਤੇ ਕੁਝ ਬੁਲਟ ਪ੍ਰੂਫ ਵਾਹਨਾਂ ਦੀ ਵਿਵਸਥਾ ਕੀਤੀ ਜਾਣੀ ਸੀ ਤਾਂ ਕਿ ਭਿੰਡਰਾਂ ਵਾਲਿਆਂ ਨੂੰ ਉੱਥੋਂ ਕੱਢ ਕੇ ਨਾਲ ਦੀ ਸੜਕ ਤੱਕ ਪਹੁੰਚਾਇਆ ਜਾ ਸਕੇ। ਇਸ ਲਈ ਨਾਗਰਾਨੀ ਨੇ ਸੀ ਆਰ ਪੀ ਐਫ ਜਵਾਨਾਂ ਵੱਲੋਂ ਖੇਤਰ ਦਾ ਤਿੰਨ ਪਰਤਾਂ ਦਾ ਘੇਰਾ ਬਣਾਉਣ ਦੀ ਯੋਜਨਾ ਬਣਾਈ ਸੀ। ਹੁਣ ਹਰਿਮੰਦਰ ਸਾਹਿਬ ਦੇ ਅੰਦਰ ਜਾਸੂਸੀ ਵੀ ਹੋਈ ਆ। ਸਿੱਧੂ ਦੱਸਦਾ ਅੱਗੇ, ਕਹਿੰਦਾ ਆਪਰੇਸ਼ਨ ਦੀ ਯੋਜਨਾ ਬਣਾਉਣ ਤੋਂ ਪਹਿਲਾਂ ਨਾਗਰਾਨੀ ਨੇ ਐਸ ਐਫ ਐਫ ਦੇ ਇੱਕ ਕਰਮਚਾਰੀ ਨੂੰ ਹਰਿਮੰਦਰ ਸਾਹਿਬ ਦੇ ਅੰਦਰ ਭੇਜਿਆ ਸੀ, ਜਿਹਨੇ ਉੱਥੇ ਕੁਝ ਦਿਨ ਰਹਿ ਕੇ ਉਸ ਇਲਾਕੇ ਦਾ ਵਿਸਥਾਰ ਨਾਲ ਨਕਸ਼ਾ ਬਣਾਇਆ ਸੀਗਾ ਔਰ ਇਸ ਨਕਸ਼ੇ 'ਚ ਹਰਿਮੰਦਰ ਸਾਹਿਬ ਕੈਂਪਸ ਦੇ ਅੰਦਰ ਜਾਣ ਤੇ ਬਾਹਰ ਨਿਕਲਣ ਦੀ ਸਭ ਤੋਂ ਚੰਗੀ ਜਗ੍ਹਾ ਦੀ ਪਛਾਣ ਕਰੀ ਗਈ ਸੀਗੀ। ਉਹਨੂੰ ਭਿੰਡਰਾਂਵਾਲੇ ਅਤੇ ਉਹਦੇ ਸਾਥੀਆਂ ਦੀ ਅਕਾਲ ਤਖਤ ਤੇ ਉਹਨਾਂ ਦੇ ਨਿਵਾਸ ਨੂੰ ਲੈ ਕੇ ਲੰਗਰ ਦੀ ਛੱਤ ਤੱਕ ਸਾਰੀਆਂ ਗਤੀਵਿਧੀਆਂ ਤੇ ਵੀ ਨਜ਼ਰ ਰੱਖਣ ਲਈ ਕਿਹਾ ਗਿਆ ਸੀ ਜਸੂਸ ਨੂੰ। ਔਰ ਇਸ ਸ਼ਖਸ ਨੂੰ ਇਹ ਵੀ ਕਿਹਾ ਗਿਆ ਤਾ ਕਿ ਉਹ ਹੈਲੀਕਾਪਟਰ ਕਮਾਂਡੋਜ਼ ਵੱਲੋਂ ਭਿੰਡਰਾਂਵਾਲੇ ਨੂੰ ਅਗਵਾ ਕਰਨ ਦੇ ਸਹੀ ਸਮੇਂ ਬਾਰੇ ਵੀ ਸਲਾਹ ਦੇਵੇ। ਤਿੰਨ ਜਾਂ ਚਾਰ ਦਿਨ ਵਿੱਚ ਉਸ ਇਹ ਸਾਰੀਆਂ ਸੂਚਨਾਵਾਂ ਇਕੱਠੀਆਂ ਕਰ ਲਈਆਂ ਗਈਆਂ ਸੀ ਉਹਦੇ ਵੱਲੋਂ। ਔਰ ਇਹਦੇ ਬਾਅਦ ਹਰਿਮੰਦਰ ਸਾਹਿਬ ਕੰਪਲੈਕਸ ਦੇ ਲੰਗਰ ਇਲਾਕੇ ਅਤੇ ਬਚ ਕੇ ਨਿਕਲਣ ਦੇ ਰਸਤਿਆਂ ਦਾ ਇੱਕ ਮਾਡਲ ਸਹਾਰਨਪੁਰ ਦੇ ਨਜ਼ਦੀਕ ਸਰਸਾਵਾ 'ਚ ਤਿਆਰ ਕੀਤਾ ਗਿਆ ਸੀਗਾ। ਹੁਣ ਰੱਸਿਆਂ ਜ਼ਰੀਏ ਉਤਾਰੇ ਜਾਣੇ ਸੀਗੇ ਕਮਾਂਡੋ। ਨਾਗਰਾਨੀ ਨੇ ਸਿੱਧੂ ਨੂੰ ਦੱਸਿਆ ਗਾ, ਉਹ ਕਹਿੰਦਾ ਕਿ ਹੈਲੀਕਾਪਟਰ ਆਪਰੇਸ਼ਨ ਤੋਂ ਤੁਰੰਤ ਪਹਿਲਾਂ ਹਥਿਆਰਬੰਦ ਸੀ ਆਰ ਪੀ ਐਫ ਦੇ ਜਵਾਨਾਂ ਵੱਲੋਂ ਹਰਿਮੰਦਰ ਸਾਹਿਬ ਦੇ ਬਾਹਰ ਇੱਕ ਘੇਰਾ ਬਣਾਇਆ ਜਾਣਾ ਸੀਗਾ ਤਾਂ ਕਿ ਆਪਰੇਸ਼ਨ ਦੀ ਸਮਾਪਤੀ ਤੱਕ ਆਮ ਲੋਕ ਕੈਂਪਸ ਦੇ ਅੰਦਰ ਜਾਂ ਬਾਹਰ ਨਾ ਜਾ ਸਕਣ।
ਹੁਣ ਐਸ ਐਫ ਐਫ ਕਮਾਂਡੋਜ਼ ਦੇ ਦੋ ਦਲਾਂ ਨੂੰ ਬਹੁਤ ਹੇਠਾਂ ਉੱਡਦੇ ਹੋਏ ਹੈਲੀਕਾਪਟਰਾਂ ਤੋਂ ਰੱਸਿਆਂ ਦੇ ਜ਼ਰੀਏ ਉਸ ਸਥਾਨ ਤੇ ਉਤਾਰਿਆ ਜਾਣਾ ਸੀ ਜਿੱਥੇ ਸੰਤ ਭਿੰਡਰਾਂਵਾਲੇ ਆਪਣਾ ਭਾਸ਼ਣ ਦਿੰਦੇ ਹੁੰਦੇ ਸੀਗੇ। ਹੁਣ ਇਸ ਲਈ ਉਹ ਸਮਾਂ ਚੁਣਿਆ ਗਿਆ ਤਾਂ ਜਦੋਂ ਭਿੰਡਰਾਂਵਾਲੇ ਆਪਣੇ ਭਾਸ਼ਣ ਦਾ ਅੰਤ ਕਰ ਰਹੇ ਹੋਣ, ਕਿਉਂਕਿ ਉਸ ਸਮੇਂ ਉਹਨਾਂ ਦੇ ਆਸ-ਪਾਸ ਸੁਰੱਖਿਆ ਵਿਵਸਥਾ ਥੋੜ੍ਹੀ ਢਿੱਲੀ ਪੈ ਜਾਂਦੀ ਸੀਗੀ। ਹੁਣ ਪਲਾਨ ਦੇ ਮੁਤਾਬਕ ਕੁਝ ਕਮਾਂਡੋ ਭਿੰਡਰਾਂਵਾਲੇ ਨੂੰ ਫੜਨ ਲਈ ਦੌੜਨਗੇ ਅਤੇ ਕੁਝ ਉਹਨਾਂ ਦੇ ਸੁਰੱਖਿਆ ਗਾਰਡਾਂ ਨੂੰ ਕਾਬੂ ਕਰਨ ਕਰਨਗੇ। ਉਹ ਇੱਦਾਂ ਦਾ ਉਹਨਾਂ ਨੇ ਅਨੁਮਾਨ ਲਾਇਆ ਗਿਆ ਤਾਂ ਕਿ ਭਿੰਡਰਾਂਵਾਲੇ ਦੇ ਗਾਰਡ ਕਮਾਂਡੋਜ਼ ਨੂੰ ਦੇਖਦੇ ਹੀ ਗੋਲੀਆਂ ਚਲਾਉਣ ਲੱਗਣਗੇ। ਇਹ ਵੀ ਅਨੁਮਾਨ ਲਾ ਲਿਆ ਗਿਆ ਤਾ ਕਿ ਸੰਭਾਵਿਤ ਤੌਰ ਤੇ ਕਮਾਂਡੋਜ਼ ਦੇ ਹੇਠਾਂ ਉਤਰਨ ਤੋਂ ਪਹਿਲਾਂ ਹੀ ਗੋਲੀਆਂ ਚੱਲਣੀਆਂ ਸ਼ੁਰੂ ਹੋ ਸਕਦੀਆਂ। ਉਹ ਇਸ ਸੰਭਾਵਨਾ ਦੇ ਨਾਲ ਨਜਿੱਠਣ ਲਈ ਐਸ ਐਫ ਐਫ ਕਮਾਂਡੋਜ਼ ਨੂੰ ਦੋ ਦਲਾਂ 'ਚ ਵੰਡਿਆ ਜਾਣਾ ਸੀਗਾ। ਇੱਕ ਦਲ ਹਰਿਮੰਦਰ ਸਾਹਿਬ ਕੰਪਲੈਕਸ 'ਚ ਇੱਦਾਂ ਦੀ ਜਗ੍ਹਾ ਰਹਿੰਦਾ ਜਿੱਥੋਂ ਉਹ ਦਰਬਾਰ ਸਾਹਿਬ ਵੱਲ ਨੂੰ ਜਾਂਦਾ ਰਸਤਾ ਬੰਦ ਕਰ ਦਿੰਦਾ, ਤੇ ਦੂਜਾ ਗਰੁੱਪ ਦਲ ਜਿਹੜਾ ਸੀਗਾ ਉਹ ਲੰਗਰ ਕੰਪਲੈਕਸ ਤੇ ਗੁਰੂ ਨਾਨਕ ਨਿਵਾਸ ਦੇ ਵਿਚਕਾਰ ਸੜਕ ਤੇ ਬੁਲਟ ਪ੍ਰੂਫਾਂ ਜਿਹੜੀਆਂ ਗੱਡੀਆਂ ਸੀਗੀਆਂ ਉਹਨਾਂ ਦੇ ਨਾਲ ਤਿਆਰ ਰਹਿੰਦਾ। ਹੁਣ ਨਾਗਰਾਨੀ ਦੇ ਅਨੁਸਾਰ ਹਰਿਮੰਦਰ ਸਾਹਿਬ ਦੇ ਮਾਡਲ ਜੋ ਕਿ ਸਹਾਰਨਪੁਰ ਦੇ ਸਰਸਾਵਾ ਨੂੰ ਸਰਸਾਵਾ 'ਚ ਤਿਆਰ ਕੀਤਾ ਗਿਆ ਸੀਗਾ, ਤਾਂ ਇਸ ਮਾਡਲ ਨੂੰ ਮਾਰਚ ਚੁਰਾਸੀ 'ਚ ਐਸ ਐਫ ਐਫ ਕਮਾਂਡੋਜ਼ ਨਾਲ ਦਿੱਲੀ ਸ਼ਿਫਟ ਕਰ ਦਿੱਤਾ ਗਿਆ ਸੀ ਤਾਂ ਕਿ ਸੀ ਆਰ ਪੀ ਐਫ ਦੇ ਨਾਲ ਉਹਨਾਂ ਦਾ ਬਿਹਤਰ ਤਾਲਮੇਲ ਬਣ ਸਕੇ। ਉਦੋਂ ਤੱਕ ਇਹ ਤੈਅ ਸੀ ਕਿ ਇਸ ਆਪਰੇਸ਼ਨ ਦੇ ਵਿੱਚ ਸਿਰਫ ਐਸ ਐਫ ਐਫ ਦੇ ਜਵਾਨ ਹੀ ਹਿੱਸਾ ਲੈਣਗੇ। ਹੁਣ ਅਪ੍ਰੈਲ ਚੁਰਾਸੀ 'ਚ ਕਾਬ ਨੇ ਨਾਗਰਾਨੀ ਨੂੰ ਇੰਦਰਾ ਗਾਂਧੀ ਨੂੰ ਇਸ ਆਪਰੇਸ਼ਨ ਬਾਰੇ ਪੂਰੀ ਬਰੀਫਿੰਗ ਦੇਣ ਲਈ ਕਿਹਾ। ਉਸ ਬਰੀਫਿੰਗ ਦਾ ਬਿਊਰਾ ਦਿੰਦੇ ਹੋਏ ਨਾਗਰਾਨੀ ਨੇ ਜੀ ਬੀ ਐਸ ਸਿੱਧੂ ਨੂੰ ਦੱਸਿਆ ਕਿ ਸਭ ਕੁਝ ਸੁਣ ਲੈਣ ਦੇ ਬਾਅਦ ਇੰਦਰਾ ਗਾਂਧੀ ਨੇ ਪਹਿਲਾ ਸਵਾਲ ਪੁੱਛਿਆ ਕਿ ਇਸ ਆਪਰੇਸ਼ਨ ਵਿੱਚ ਕਿੰਨੇ ਲੋਕਾਂ ਦੀ ਜਾਨ ਜਾ ਸਕਦੀ ਹੈ। ਤਾਂ ਨਾਗਰਾਨੀ ਸੀ ਜਿਹੜਾ, ਉਹਨੇ ਜਵਾਬ ਦਿੱਤਾ, ਉਹ ਕਹਿੰਦਾ ਅਸੀਂ ਆਪਣੇ ਦੋਵੇਂ ਹੈਲੀਕਾਪਟਰ ਗਵਾ ਸਕਦੇ ਹਾਂ, ਕੁੱਲ ਭੇਜੇ ਗਏ ਕਮਾਂਡੋ ਵਿੱਚੋਂ ਵੀਹ ਫੀਸਦੀ ਮਾਰੇ ਜਾ ਸਕਦੇ। ਤਾਂ ਨਾਗਰਾਨੀ ਨੇ ਸਿੱਧੂ ਨੂੰ ਫਿਰ ਦੱਸਿਆ ਕਿ ਇੰਦਰਾ ਗਾਂਧੀ ਦਾ ਅਗਲਾ ਸਵਾਲ ਸੀ ਕਿ ਇਸ ਮੁਹਿੰਮ 'ਚ ਕਿੰਨੇ ਆਮ ਲੋਕਾਂ ਦੀ ਜਾਨ ਜਾ ਸਕਦੀ ਹੈ। ਨਾਗਰਾਨੀ ਕੋਲ ਇਹਦਾ ਕੋਈ ਜਵਾਬ ਨਹੀਂ ਸੀ। ਇਹ ਆਪਰੇਸ਼ਨ ਵਿਸਾਖੀ ਦੇ ਆਸ-ਪਾਸ ਕੀਤਾ ਜਾਣਾ ਸੀ। ਨਾਗਰਾਨੀ ਦੇ ਮੁਤਾਬਕ ਉਹਨਾਂ ਨੂੰ ਇਹ ਅੰਦਾਜ਼ਾ ਲਾਉਣਾ ਮੁਸ਼ਕਲ ਸੀ ਕਿ ਉਸ ਦਿਨ ਹਰਿਮੰਦਰ ਸਾਹਿਬ ਦੇ ਵਿੱਚ ਕਿੰਨੇ ਲੋਕ ਮੌਜੂਦ ਰਹਿਣਗੇ। ਅੰਤ 'ਚ ਫਿਰ ਉਹਨਾਂ ਨੇ ਕਿਹਾ ਕਿ ਇਸ ਆਪਰੇਸ਼ਨ ਦੌਰਾਨ ਸਾਡੇ ਸਾਹਮਣੇ ਆਏ ਆਮ ਲੋਕਾਂ ਵਿੱਚੋਂ ਵੀਹ ਫੀਸਦੀ ਲੋਕਾਂ ਦੀ ਜਾਨ ਜਾ ਸਕਦੀ ਹੈ। ਇਹ ਤੋਂ ਬਾਅਦ ਆਪਰੇਸ਼ਨ ਸਨਡਾਊਨ ਨੂੰ ਫਿਰ ਰੱਦ ਕਰ ਦਿੱਤਾ ਗਿਆ ਸੀਗਾ। ਇਹਦਾ ਆਪਰੇਸ਼ਨ ਦਾ ਨਾਂ ਸੀਗਾ ਸਨਡਾਊਨ। ਆਪਰੇਸ਼ਨ ਸਨਡਾਊਨ ਤਾਂ ਰੱਦ ਕਰ ਦਿੱਤਾ, ਪਰ ਇਹਦੇ ਸਿਰਫ ਤਿੰਨ ਮਹੀਨੇ ਬਾਅਦ ਇਹ ਆਪਰੇਸ਼ਨ ਬਲੂ ਸਟਾਰ ਨੂੰ ਅੰਜਾਮ ਦੇ ਦਿੱਤਾ ਗਿਆ, ਜਿਹਦੇ ਵਿੱਚ ਕਿਤੇ ਜ਼ਿਆਦਾ ਆਮ ਲੋਕ ਤੇ ਫੌਜੀ ਮਾਰੇ ਗਏ।
ਇਸ ਆਪਰੇਸ਼ਨ ਮਗਰੋਂ ਫਿਰ ਪ੍ਰਧਾਨ ਮੰਤਰੀ ਨੂੰ ਵੀ ਬਹੁਤ ਵੱਡੀ ਕੀਮਤ ਚੁਕਾਉਣੀ ਪਈ ਸੀਗੀ। ਤਾਂ ਦੋਸਤੋ, ਇਹ ਸੀਗੀ ਅੱਜ ਦੀ ਵੀਡੀਓ। ਸੋ ਆਸ ਕਰਦੇ ਤੁਹਾਨੂੰ ਪਸੰਦ ਆਈ ਹੋਊਗੀ। ਔਰ ਤੁਸੀਂ ਆਪੇ ਹਿਸਾਬ ਲਾ ਲਓ ਕਿ ਜਿਹੜਾ ਇਹ ਕਾਬ ਸੀਗਾ, ਉਦੋਂ ਮੁਖੀ ਸੀਗਾ ਜਿਹੜਾ ਏਜੰਸੀ ਦਾ, ਇਹਨੇ ਸਪੈਸ਼ਲ ਮਤਲਬ ਕਿ ਇਹ ਸੋਚਦਾ ਸੀਗਾ ਵੀ ਸੰਤਾਂ ਨੂੰ ਸ਼ਾਇਦ ਇੱਦਾਂ ਕਿਡਨੈਪ ਕਰਕੇ ਇਹਨਾਂ ਨੂੰ ਵੀ ਫੜ ਲੂੰਗੇ, ਹੈ ਨਾ, ਪਰ ਹਾਲਾਤ ਕੁਝ ਦੇ ਕੁਝ ਬਣ ਗਏ। ਔਰ ਪ੍ਰਧਾਨ ਮੰਤਰੀ ਨੇ ਵੀ ਫਿਰ ਇਸ ਪਲਾਨ ਨੂੰ ਨਾ ਮਨਜ਼ੂਰੀ ਦਿੱਤੀ ਸੀਗੀ। ਔਰ ਇਹ ਸਾਰੀ ਕਾਰਵਾਈ, ਨਕਸ਼ਾ ਬਣਾਇਆ ਗਿਆ, ਮਾਡਲ ਬਣਾਇਆ ਗਿਆ, ਹਾਂਜੀ, ਤੇ ਟ੍ਰੇਨਿੰਗ ਵੀ ਹੋਈ। ਸਾਰਾ ਕੁਝ ਹੋਣ ਦੇ ਬਾਵਜੂਦ ਵੀ, ਹਾਂਜੀ, ਕਿਵੇਂ ਕਮਾਂਡੋ ਉਤਾਰਨੇ ਸੀ ਰੱਸਿਆਂ ਪਰ, ਸਾਰੀ ਏ ਟੂ ਜ਼ੈਡ ਗੱਲਬਾਤ ਹੋਈ ਵੀ ਸੀਗੀ। ਲੇਕਿਨ ਜਦੋਂ ਇੰਦਰਾ ਗਾਂਧੀ ਨੇ ਪੁੱਛਿਆ ਵੀ ਇਹਦੇ 'ਚ ਕਿੰਨੇ ਲੋਕ ਮਤਲਬ ਕਿ ਜ਼ਖਮੀ ਹੋਣਗੇ, ਕਿੰਨਿਆਂ ਨੂੰ ਨੁਕਸਾਨ ਹੋਊਗਾ ਜਾਨੀ ਇੱਦਾਂ, ਫੇਰ ਉਹਨੇ ਸਿਸਟਮ ਇਹਨੂੰ ਰੱਦ ਕਰਤਾ। ਔਰ ਇਹਦਾ ਸਨਡਾਊਨ ਸੀਗਾ ਨਾ, ਮਤਲਬ ਕਿ ਜਿਹੜਾ ਆਪਰੇਸ਼ਨ ਹੋਣਾ ਸੀ ਸਨਡਾਊਨ, ਹਾਂਜੀ। ਔਰ ਹੈਰਾਨੀ ਦੀ ਗੱਲ ਹੈ ਕਿ ਸਨਡਾਊਨ ਤਾਂ ਇਹਨੇ ਰੱਦ ਕਰਤਾ, ਫਿਰ ਆਪਰੇਸ਼ਨ ਬਲੂ ਸਟਾਰ ਨੂੰ ਅੰਜਾਮ ਵੀ ਦੇ ਦਿੱਤਾ। ਇਹ ਵੀ ਗੱਲ ਸੋਚਣ ਵਾਲੀ ਹੈ। ਔਰ ਦੋਸਤੋ, ਸਭ ਤੋਂ ਵੱਡੀ ਗੱਲ ਹੈ ਜਿਹੜੀ ਇੰਗਲੈਂਡ ਦੇ ਐਮ ਆਈ ਸਿਕਸ ਨੇ ਇਹਦੇ ਵਿੱਚ ਮਤਲਬ ਕਿ ਸਾਥ ਦਿੱਤਾ ਸੀਗਾ ਸਰਕਾਰ ਦਾ ਇੱਥੇ। ਔਰ ਸਪੈਸ਼ਲ ਫੋਰਸਾਂ ਨੇ ਮਤਲਬ ਕਿ ਆਪਣੀ ਪੂਰੀ ਜਿਹੜੀ ਦਿਮਾਗ ਸੀਗਾ ਉਹ ਯੂਜ਼ ਕਰਕੇ ਇਹਨਾਂ ਨੂੰ ਮਤਲਬ ਕਿ ਸਲਾਹ ਸਲਾਹ ਦਿੱਤੀ ਸੀਗੀ ਸਾਰੀ। ਇਹ ਵਿੱਚ ਕਈ ਦੇਸ਼ ਇਹਦੇ ਇਨਵੋਲਵ ਸੀਗੇ ਆਪਰੇਸ਼ਨ ਬਲੂ ਸਟਾਰ ਹੋਇਆ ਜਦੋਂ, ਔਰ ਇੰਗਲੈਂਡ ਇਹਨਾਂ ਵਿੱਚੋਂ ਮੇਨ ਸੀਗਾ। ਸੋ ਖੈਰ, ਇਹ ਸੀ ਦੋਸਤੋ ਵੀਡੀਓ ਅੱਜ ਦੀ। ਮਿਲਦੇ ਹਾਂ ਅਗਲੀ ਵੀਡੀਓ 'ਚ, ਦਿਓ ਆਗਿਆ, ਸਤਿ ਸ਼੍ਰੀ ਅਕਾਲ।